ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਦੋਸਤੋ, ਜ਼ਿੰਦਗੀ ਵਿੱਚ ਕਈ ਵਾਰ ਛੋਟੀਆਂ-ਛੋਟੀਆਂ ਗੱਲਾਂ ਦਾ ਆਪਾਂ ਖਿਆਲ ਨਹੀਂ ਰੱਖਦੇ, ਜੋ ਕਿ ਬੜੀਆਂ ਹੀ ਜ਼ਰੂਰੀ ਹੁੰਦੀਆਂ ਨੇ। ਸੋ ਆਓ ਅੱਜ ਆਪਾਂ ਨਿਰੋਗ ਰਹਿਣ ਲਈ ਧਿਆਨ ਦੇਣ ਯੋਗ ਗੱਲਾਂ ਦੇ ਬਾਰੇ ਜਾਣਦੇ ਹਾਂ। ਨੰਬਰ 1, ਚਾਹ ਬਣਾਉਂਦੇ ਸਮੇਂ ਰੋਜ਼ਾਨਾ ਥੋੜ੍ਹੀ ਜਿਹੀ ਸੌਂਫ ਤੇ ਦਾਲਚੀਨੀ ਪਾਉਣ ਨਾਲ ਚਾਹ ਸਵਾਦੀ ਬਣੇਗੀ ਤੇ ਪੇਟ ਦੀ ਚਰਬੀ ਘਟਾਉਣ ਵਿੱਚ ਮਦਦ ਮਿਲਦੀ ਹੈ। ਨੰਬਰ 2, ਰੋਟੀ ਖਾਂਦੇ ਸਮੇਂ ਨਾਲ-ਨਾਲ ਪਾਣੀ ਨਹੀਂ ਪੀਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਭੋਜਨ ਦੇਰੀ ਨਾਲ ਪਚੇਗਾ, ਜਿਸ ਕਰਕੇ ਪੇਟ ਭਾਰੀ ਭਾਰੀ ਲੱਗੇਗਾ। ਨੰਬਰ 3, ਪਾਣੀ ਹਮੇਸ਼ਾ ਰੋਟੀ ਖਾਣ ਤੋਂ ਅੱਧਾ ਘੰਟਾ ਪਹਿਲਾਂ ਜਾਂ ਫਿਰ ਅੱਧਾ ਘੰਟਾ ਬਾਅਦ ਵਿੱਚ ਹੀ ਪੀਣਾ ਚਾਹੀਦਾ ਹੈ। ਨੰਬਰ 4, ਸ਼ਾਮ ਦੀ ਰੋਟੀ ਤੋਂ ਮਗਰੋਂ ਥੋੜ੍ਹੀ ਜਿਹੀ ਸੌਂਫ ਤੇ ਗੁੜ ਮਿਲਾ ਕੇ ਖਾਣ ਨਾਲ ਖਾਣਾ ਜਲਦੀ ਹਾਜ਼ਮ ਹੁੰਦਾ ਹੈ। 5, ਪੀਹਣ ਪਿਸਾਉਣ ਤੋਂ ਪਹਿਲਾਂ ਉਸ ਵਿੱਚ ਥੋੜ੍ਹੇ ਜਿਹੇ ਕਾਲੇ ਛੋਲੇ ਤੇ ਸੋਇਆਬੀਨ ਮਿਲਾਉਣ ਨਾਲ ਕੈਲਸਟ੍ਰੋਲ ਘਟਾਉਣ ਵਿੱਚ ਮਦਦ ਮਿਲਦੀ ਹੈ। ਨੰਬਰ 6, ਦੁਪਹਿਰ ਦੇ ਖਾਣੇ ਤੋਂ ਪਹਿਲਾਂ ਪਲੇਟ ਭਰ ਸਲਾਦ ਖਾਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਤੁਸੀਂ ਆਪਣਾ ਭਾਰ ਘਟਾ ਸਕਦੇ ਹੋ ਅਤੇ ਕਬਜ਼ ਤੋਂ ਵੀ ਰਾਹਤ ਮਿਲਦੀ ਹੈ। ਨੰਬਰ 7, ਤਲੀਆਂ ਹੋਈਆਂ ਚੀਜ਼ਾਂ ਤੋਂ ਪਰਹੇਜ਼ ਹੀ ਰੱਖੋ, ਕਿਉਂਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਖਾਣ ਨਾਲ ਤੇਜ਼ਾਬੀ ਮਾਦਾ ਵੱਧ ਜਾਂਦਾ ਹੈ ਜਾਂ ਵੱਧ ਬਣਦਾ ਹੈ ਅਤੇ ਖਰਾਬ ਕੈਲਸਟ੍ਰੋਲ ਬਣਨ ਨਾਲ ਦਿਲ ਦੀਆਂ ਬਿਮਾਰੀਆਂ ਦਾ ਰਿਸਕ ਵੱਧ ਜਾਂਦਾ ਹੈ। ਨੰਬਰ 8, ਭੋਜਨ ਵਿੱਚ ਫਾਈਬਰ ਵਾਲੀਆਂ ਚੀਜ਼ਾਂ ਜ਼ਿਆਦਾ ਲਓ, ਜਿਸ ਨਾਲ ਕਬਜ਼ ਦੀ ਸਮੱਸਿਆ ਨਹੀਂ ਹੋਵੇਗੀ ਅਤੇ ਕੈਲਸਟ੍ਰੋਲ ਵੀ ਕੰਟਰੋਲ 'ਚ ਰਹੇਗਾ। 9, ਰਾਤ ਨੂੰ ਦੁੱਧ ਵਿੱਚ ਥੋੜ੍ਹੀ ਜਿਹੀ ਹਲਦੀ ਤੇ ਇੱਕ ਚੁਟਕੀ ਕਾਲੀ ਮਿਰਚ ਉਬਾਲ ਕਰ ਪੀਣ ਨਾਲ ਖੰਘ ਜ਼ੁਕਾਮ ਤੋਂ ਆਰਾਮ ਮਿਲਦਾ ਹੈ ਅਤੇ ਖੂਨ ਦਾ ਦੌਰਾ ਵੀ ਸਹੀ ਰਹਿੰਦਾ ਹੈ। ਨੰਬਰ 10, ਦਾਲ ਬਣਾਉਂਦੇ ਸਮੇਂ ਉਸ ਵਿੱਚ 2 ਚੁਟਕੀਆਂ ਅਜਵਾਇਣ ਪਾਉਣ ਨਾਲ ਪੇਟ ਤੇ ਹਾਜ਼ਮਾ ਸਹੀ ਰਹਿੰਦਾ ਹੈ। 11, ਸ਼ਾਮ ਨੂੰ ਭੋਜਨ ਸੌਣ ਤੋਂ 2 ਘੰਟੇ ਪਹਿਲਾਂ ਤੇ ਥੋੜ੍ਹੀ ਭੁੱਖ ਰੱਖ ਕੇ ਹੀ ਖਾਣਾ ਚਾਹੀਦਾ ਹੈ। ਨੰਬਰ 12, ਸੌਣ ਤੋਂ ਅੱਧਾ ਘੰਟਾ ਪਹਿਲਾਂ ਮੋਬਾਈਲ ਫੋਨ ਛੱਡ ਦਿਓ ਅਤੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ ਆਪਣੇ ਸਰੀਰ ਨੂੰ ਬਿਲਕੁਲ ਢਿੱਲਾ ਛੱਡ ਦਿਓ ਤਾਂ ਕਿ ਛੇਤੀ ਹੀ ਗੂੜ੍ਹੀ ਨੀਂਦ ਆ ਜਾਵੇ। ਧੰਨਵਾਦ ਜੀ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਬਹੁਤ ਬਹੁਤ ਧੰਨਵਾਦ।